ਤੇ ਉਹਨਾਂ ਪੇਚਾਂ ਦਾ ਵੀ ਜਿਹੜਾ ਆਪਣਾ ਫਾਸਲਾ ਸੇਮ ਰੱਖਣਾ। ਤੇ ਜਿਹੜੀ ਆਪਣੀ ਇਸ ਪੱਗ ਦੀ ਨੋਕ ਆਪਾਂ ਤਿੱਖੀ ਰੱਖਣੀ ਆ ਤੇ ਜਿਹੜੀ ਆਪਣੀ ਪੱਗ ਦੀ ਸ਼ੇਪ ਹੋਊਗੀ ਆਪਾਂ ਗੋਲਾਈ ਦੇ ਵਿੱਚ ਰੱਖਣੀ ਆ ਜੀ। ਤੇ ਜਿਹੜੇ ਵੀਰਾਂ ਨੂੰ ਮੋਰਨੀ ਪੱਗ ਬੰਨ੍ਹਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰਿਓ। ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਉਹ ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਜਿਹੜਾ ਆਪਣਾ ਪੰਜਵਾਂ ਲੜ ਲਗਾਉਣਾ, ਪੰਜਵੇਂ ਲੜ ਨੂੰ ਫਰੰਟ ਦੇ ਉੱਤੇ ਡਬਲ ਫੋਲਡ ਕਰਨਾ। ਫਰੰਟ ਦੇ ਉੱਤੇ ਲੜ ਨੂੰ ਡਬਲ ਫੋਲਡ ਕਰਕੇ ਤੇ ਇਸ ਲੜ ਨੂੰ ਵੀ ਜਿਹੜਾ ਹੁਣ ਬੈਕ ਤੱਕ ਆਪਾਂ ਸਾਫ਼ ਕਰਾਂਗੇ। ਬੈਕ ਤੱਕ ਇਸ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਨਾ ਤੇ ਲੜ 'ਤੇ ਹੱਥ ਫੇਰ ਕੇ ਲੜ ਨੂੰ ਬੈਕ ਤੱਕ ਸਾਫ਼ ਕਰਕੇ ਜਿਹੜਾ ਆਪਾਂ ਲਗਾ ਦੇਣਾ ਜੀ। ਹੁਣ ਸਾਰੇ ਪੇਚਾਂ ਦੇ ਵਿੱਚ ਆਪਾਂ ਨੇ ਬਾਜ ਫੇਰ ਕੇ ਜਿਹੜਾ ਆਪਣਾ ਸਾਰੇ ਪੇਚਾਂ ਦਾ ਫਾਸਲਾ ਹੋਊਗਾ ਉਹ ਆਪਾਂ ਸੈੱਟ ਕਰ ਲੈਣਾ।